ਅੱਗੇ ਆਏ ਆਪਣੇ ਬੰਦੇ ਸਾਰੇ, ਉਪਰਾਲਾ ਕੀਤਾ ਇਹਨਾਂ ਨੇ, ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਐ ਰੱਖੀ ਬਸ ਮਾੜਾ ਜਿਹਾ।
ਡੋਰ ਲਪੇਟ ਹੋਈ ਆ ਭਾਜੀ ਪੱਲਿਆਂ 'ਚ।
ਕਰਮਚਾਰੀ ਪ੍ਰਭਪਾਲ ਜੀ ਦਾ ਫੋਨ ਆਇਆ ਤੇ ਆਪਣੇ ਬੇਕਰੀ ਵਾਲਿਆਂ ਦਾ ਫੋਨ ਆਇਆ ਕਿ ਪੰਛੀ ਫਸਿਆ ਹੋਇਆ ਹੈ।
ਜੀ ਬੇਕਰੀ ਆ ਅ, ਸੋਨੂ ਭਾਜੀ ਦਾ?
ਮਨਜੀਤ ਹਾਂਜੀ, ਮਨਜੀਤ ਬੇਕਰੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਸੀਗੇ?
ਉਹ ਕਹਿੰਦੇ ਸੀ ਕਿ ਪੰਛੀ ਫਸਿਆ ਹੋਇਆ, ਚਾਈਨਾ ਡੋਰ ਦੇ ਨਾਲ ਜਕੜਿਆ ਹੋਇਆ ਹੈ ਤੇ ਉਹਨੂੰ ਆ ਕੇ ਬਚਾਇਆ ਜਾਵੇ।
ਜੀ। ਠੀਕ ਆ।
ਤੋਂ ਅਸੀਂ ਹਾਂਜੀ ਹਾਂਜੀ ਸਰ, ਮੌਕੇ ਤੇ ਆ ਕੇ ਅਸੀਂ ਬਚਾਇਆ ਪੰਛੀ ਨੂੰ।
ਬਚਾ ਲਿਆ ਭਾਜੀ?
ਕਾਫੀ ਜ਼ਖਮੀ ਆ ਵੈਸੇ, ਜਾਨ ਮਾਲ ਤੋਂ ਖਤਰਾ।
ਜਿਹੜੇ ਚਾਈਨਾ ਡੋਰ ਨਾਲ ਅ, ਪਤੰਗ ਚੜਾਉਂਦੇ ਆ ਨਿਆਣੇ, ਜਿਹੜੇ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਵਾਸਤੇ ਸਰ ਬਹੁਤ ਮਾੜੀ ਗੱਲ ਹੈ ਜੀ, ਇਹ ਲੱਖਾਂ ਲੋਕਾਂ ਦੀਆਂ ਮਤਲਬ ਕਿ ਜਾਨਾਂ ਤੇ ਖੇਡ ਰਹੇ ਆ ਉਹ ਤੇ ਬਹੁਤ ਮਾੜੀ ਗੱਲ ਹੈ ਜੀ।
ਜੀ। ਤੇ ਮੌਕੇ ਤੇ ਆਪਾਂ ਫਾਇਰ ਬ੍ਰਿਗੇਡ ਦੀ ਗੱਡੀ ਮੰਗਾਈ ਹੈਗੀ ਜਿਹਨਾਂ ਪੰਛੀ ਬਚਾ ਲਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਜੀ?
ਦੇਖੋ, ਸਭ ਤੋਂ ਪਹਿਲਾਂ ਮੈਂ ਉੱਪਰੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਦੇਖਿਆ ਪੰਛੀ ਲਟਕ ਰਿਹਾ, ਤੇ ਸਭ ਤੋਂ ਵੱਡੀ ਗੱਲ ਹੈ ਕਈ ਗੱਡੀਆਂ ਆ ਰਹੀਆਂ ਜਾ ਰਹੀਆਂ, ਕੋਈ ਨਹੀਂ ਰੋਕ ਰਿਹਾ ਵੀ ਦੇਖਣ ਬੇਜ਼ੁਬਾਨ ਵਾਸਤੇ। ਪਰ ਜਿਹੜੇ ਬੱਚਿਆਂ ਨੂੰ ਆਪਣੇ ਪੇਰੈਂਟਸ ਜਿਹੜੇ ਹੈਗੇ ਆ, ਚਾਈਨਾ ਡੋਰ ਦੇ ਕੇ ਪਤੰਗਬਾਜ਼ੀ ਲਈ ਇੱਕ ਮਨੋਰੰਜਨ ਦਾ ਸਾਧਨ ਦੇ ਕੇ ਲੋਕਾਂ ਦੀ ਜਾਨ ਨਾਲ ਖੇਡਦੇ ਆ, ਬੇਜ਼ੁਬਾਨ ਦਾ ਹਾਲ ਦੇਖੋ ਕੀ ਹੋਇਆ। ਔਰ ਸ- ਇੱਕ ਚੀਜ਼ ਮੈਸੇਜ ਆ ਵੀ ਜਿਹੜੇ ਅੱਜ ਆਪਣੇ ਬੱਚੇ ਦੀ ਖੁਸ਼ੀ ਵਾਸਤੇ ਸਾਰਿਆਂ ਦੀ ਜਾਨਾਂ ਤੇ ਅ, ਬੇਪਰਵਾਹ ਕਰਕੇ ਜਾਂ ਚਾਈਨਾ ਡੋਰ ਕਰ ਰਹੇ ਆ ਔਰ ਚਾਈਨਾ ਡੋਰ ਦਾ ਵੱਧ ਤੋਂ ਵੱਧ ਪ੍ਰਯੋਗ ਕਰਦੇ ਕਈ ਸਾਲ ਹੋ ਗਏ। ਪ੍ਰਸ਼ਾਸਨ ਵੀ ਚਲੋ ਜ਼ੋਰ ਲਗਾ ਰਿਹਾ, ਪਰ ਕਈਆਂ ਸਾਲਾਂ ਤੋਂ ਹਜੇ ਤੱਕ ਇਹ ਜਿਹੜਾ ਹੈਗਾ ਚਾਈਨਾ ਡੋਰੇ ਦਾ ਹੱਲ ਨਹੀਂ ਹੋ ਸਕਿਆ ਤੇ ਬੜੇ ਲੋਕਾਂ ਦੀਆਂ ਗਰਦਨਾਂ ਕੱਟ ਹੋਈਆਂ। ਸੋ ਸਾਰੀ ਬੇਨਤੀ ਹੈ, ਮੈਸੇਜ ਹੈ ਵੀ ਆਹ ਦੇਖੋ, ਆਪਣੇ ਬੱਚੇ ਦੀ ਖੁਸ਼ੀ ਲਈ ਕਿਸੇ ਪੰਛੀਆਂ ਦਾ ਜਾਂ ਕਿਸੇ ਹੋਰ ਦਾ ਘਾਣ ਨਾ ਕਰੋ। ਸੋ ਅੱਗੇ ਜੇ ਤੁਸੀਂ ਪਤੰਗਬਾਜ਼ੀ ਕਰਨੀ ਹੈ ਤੇ ਨੋਰਮਲ ਡੋਰ ਦਾ ਆਪਣਾ ਪ੍ਰਯੋਗ ਕਰੋ।
ਜਿਹੜੇ ਦੁਕਾਨਦਾਰ ਆਪਣੇ ਚੰਦ ਪੈਸਿਆਂ ਲਈ ਦੁਕਾਨਾਂ ਵਿੱਚ ਚੋਰੀ ਜਾਂ ਕਿਸੇ ਹੋਰ ਪਾਸੇ ਰੱਖ ਕੇ ਤਾਂ ਇਹ ਡੋਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਜੀ?
ਉਹਨਾਂ ਨੂੰ ਇਹੀ ਕਹਿਣਾ ਜੀ, ਜਿਸ ਤਰ੍ਹਾਂ ਬੱਚਾ ਇਹਦੇ ਪੰਛੀ ਤੇ ਖੂਨ ਨਿਕਲਿਆ, ਤੁਸੀਂ ਕਮਾਈ ਕਰਕੇ ਇੱਕ ਜ਼ਹਿਰ ਆਪਣੇ ਬੱਚਿਆਂ ਦੇ ਮੂੰਹ 'ਚ ਪਾ ਰਹੇ ਆ। ਇਦਾਂ ਦੇ ਕਰਕੇ ਕਈਆਂ ਦਾ ਜਿਹੜਾ ਖੂਨ ਨਿਕਲਣਾ ਸਭ ਨੇਕ ਕਮਾਈ ਜਿਹੜੀ ਹੈਗੀ। ਦੇਖੋ, ਜੇ ਤੁਸੀਂ ਚਾਈਨਾ ਡੋਰ ਨਾ ਵੇਚੋਗੇ ਤਾਂ ਡੋਰ ਦੂਜੀ ਆਪਣੇ ਆਪ ਵਿਕੂਗੀ, ਪਰ ਇਹਨਾਂ ਦਾ ਥੋੜਾ ਦੇਖ ਕੇ ਤਰਸ ਕਰੋ ਵੀ ਕਿ ਜਿਹੜੇ ਬੇਜ਼ੁਬਾਨ ਵਿਚਾਰੇ ਕਿੱਥੇ ਜਾਣ, ਆਪਣੇ ਬੱਚੇ ਨੂੰ ਜ਼ਹਿਰ ਖਿਲਾ ਰਹੇ। ਮੇਰਾ ਮੈਂ ਤਾਂ ਮੰਨਣਾ ਜੀ।